ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਫਰੋਮ ਬਠਿੰਡਾ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੇਖਦੇ ਰਹੋ ਆਪਣੀ ਵੀਡੀਓਜ਼। ਹਮੇਸ਼ਾ ਦੀ ਤਰ੍ਹਾਂ ਅੱਜ ਫੇਰ ਤੁਹਾਡੇ ਲਈ ਅਸੀਂ ਬਹੁਤ ਹੀ ਸੋਹਣੇ ਕਾਟਨ ਦੇ ਸੂਟ ਲੈ ਕੇ ਆਏ ਹੈਗੇ ਆ। ਜਿਵੇਂ ਤੁਹਾਨੂੰ ਪਤਾ, ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ ਤੇ ਸੂਟਸ ਦੀ ਡਿਮਾਂਡ ਬਹੁਤ ਹਾਈ ਹੈਗੀ ਹੈ। ਇਹਨਾਂ 'ਚ ਕੁਝ ਸਟਾਕ ਸਾਡਾ ਆਊਟ ਆਫ ਸਟਾਕ ਹੋ ਗਿਆ ਸੀਗਾ ਤੇ ਅਸੀਂ ਉਹਨਾਂ ਦੇ ਡਿਜ਼ਾਈਨ ਜਿਹੜੇ ਹੈਗੇ ਆ, ਮਤਲਬ ਡਿਜ਼ਾਈਨ ਔਰ ਕਲਰ ਉਹਨਾਂ ਦੇ ਵਿੱਚ ਹੋਰ ਵੀ ਲੈ ਕੇ ਆਏ ਹੈਗੇ ਹੈਗੇ ਤੇ ਤੁਹਾਨੂੰ ਦਿਖਾਣੇ। ਸਭ ਤੋਂ ਪਹਿਲਾਂ ਇਹ ਵਾਲਾ ਦੇਖੋ, ਬਹੁਤ ਹੀ ਪਿਆਰਾ ਕਲਰ ਹੈਗਾ, ਸਪੈਸ਼ਲੀ ਮੇਰਾ ਸਭ ਤੋਂ ਫੇਵਰੇਟ ਡਿਜ਼ਾਈਨ ਹੈਗਾ ਔਰ ਬਹੁਤ ਹੀ ਸੋਹਣਾ ਇਹਨਾਂ ਦਾ ਫੈਬਰਿਕ ਹੈਗਾ ਗਾ। ਔਰ ਸਾਰੇ ਸੂਟ ਇਹ ਦੁਪੱਟਾ ਸੂਟਸ ਨੇ, ਸਾਰੇ ਸੂਟ ਇਹ ਦੁਪੱਟਾ ਸੂਟ ਨੇ। ਤੁਸੀਂ ਇਹਦਾ ਪ੍ਰਿੰਟ ਐਂਡ ਇਹਦਾ ਕਲਰ ਦੇਖੋ, ਬਹੁਤ ਹੀ ਸੋਹਣਾ ਹੈਗਾ, ਕਿਉਂਕਿ ਪ੍ਰਿੰਟ ਤੋਂ, ਕਲਰ ਤੋਂ ਚੀਜ਼ ਦੀ ਕੁਆਲਿਟੀ ਦਾ ਪਤਾ ਲੱਗ ਜਾਂਦਾ ਹੈਗਾ ਗਾ। ਔਰ ਇਹਦੀ ਸਲਵਾਰ ਦੇ ਉੱਪਰ ਇਹ ਵਾਲਾ ਬਹੁਤ ਹੀ ਸੋਹਣਾ ਡਿਜ਼ਾਈਨ ਆਏਗਾ ਜ਼ਿਗਜ਼ੈਗ। ਉੱਦਾਂ ਹੀ ਜ਼ਿਗਜ਼ੈਗ ਦੇ ਵਿੱਚ ਦੁਪੱਟੇ ਹੈਗੇ ਨੇ ਜੀ, ਬਹੁਤ ਹੀ ਖੁੱਲ੍ਹੇ ਡੁੱਲੇ ਦੁਪੱਟੇ। ਦੁਪੱਟੇ ਦੇ ਫੋਰ ਸਾਈਡ ਇੱਦਾਂ ਇਹ ਬਾਰਡਰ ਔਰ ਵਿੱਚ ਸਾਰੇ ਦੇ ਜ਼ਿਗਜ਼ੈਗ ਆਉਂਦਾ। ਬਹੁਤ ਹੀ ਸੋਹਣਾ ਇਹ ਡਿਜ਼ਾਈਨ ਹੈ। ਇਹਦਾ ਆਪਾਂ ਸ਼ਾਰਟਸ ਵੀ ਪਾਵਾਂਗੇ, ਤੁਸੀਂ ਉਹਦੇ ਉੱਪਰ ਇਹਦੀ ਫੁੱਲ ਕਲਿੱਪ ਜਿਹੜੀ ਹੈਗੀ ਹੈਗੀ ਸੂਟ ਦੀ ਦੇਖ ਸਕਦੇ ਹੈਗੇ ਹੋ। ਔਰ ਇਹਦੇ ਵਿੱਚ ਸਾਡੇ ਕੋਲੇ ਤਿੰਨ ਕਲਰ ਹੈਗੇ ਨੇ ਔਰ ਇਹ ਸਟਾਕ ਸਾਡੇ ਕੋਲੇ ਕਾਫੀ ਕੁਆਂਟਿਟੀ ਦੇ ਵਿੱਚ ਆਇਆ ਹੈਗਾ ਗਾ। ਜਿਵੇਂ ਤੁਹਾਨੂੰ ਦਿਖਾਉਂਦੇ ਹੈਗੇ ਹਾਂ, ਕਾਫੀ ਕੁਆਂਟਿਟੀ ਦੇ ਵਿੱਚ ਇਹ ਸੇਮ ਪੀਸਿਸ ਸਾਡੇ ਕੋਲੇ ਹੈਗੇ ਨੇ। ਤੁਸੀਂ ਇਹਨਾਂ ਨੂੰ ਆਪਦੀ ਰਿਕੁਆਇਰਮੈਂਟ ਦੇ ਅਕੋਰਡਿੰਗ ਬਾਏ ਕਰ ਸਕਦੇ ਹੋ। ਔਰ ਇਹਨਾਂ ਦਾ ਪ੍ਰਾਈਸ ਬਹੁਤ ਹੀ ਨੋਮੀਨਲ ਹੈਗਾ। ਪ੍ਰਾਈਸ ਹੈਗਾ ਜੀ 1250। 1250 ਦੀ ਰੇਂਜ ਵਿੱਚ ਇਹ ਸੂਟ ਸਾਡੇ ਕੋਲੇ ਫੋਰ ਸੇਲ ਹੈਗੇ ਨੇ ਔਰ ਇਹਨਾਂ ਦੀ ਸ਼ਿਪਿੰਗ ਵਿਦਇਨ ਇੰਡੀਆ ਜਿਹੜੀ ਹੈਗੀ ਹੈ ਜੀ, ਉਹ ਫ੍ਰੀ ਰਹੇਗੀ ਤੇ ਸਪੈਸ਼ਲੀ ਪੰਜਾਬ ਹਰਿਆਣਾ ਦੀ ਸ਼ਿਪਿੰਗ ਜਿਹੜੀ ਹੈਗੀ ਉਹ ਫ੍ਰੀ ਹੋਏਗੀ। ਤੇ ਇਸ ਤੋਂ ਇਲਾਵਾ ਤੁਹਾਨੂੰ ਮੈਂ ਇਹਦੇ ਹੋਰ ਕਲਰ ਡਿਜ਼ਾਈਨ ਦਿਖਾਉਂਦੀ। ਇੱਕ ਵਾਰੀ ਤੁਸੀਂ ਇਹਦੀ ਪ੍ਰੋਪਰ ਲੁੱਕ ਸੂਟ ਦੀ ਦੇਖੋ ਔਰ ਅਕੋਰਡਿੰਗ ਟੂ ਪ੍ਰਾਈਸ ਜਿਹੜਾ ਹੈਗਾ ਬਹੁਤ ਹੀ ਸੋਹਣਾ, ਸਪੈਸ਼ਲੀ ਮੇਰਾ ਫੇਵਰੇਟ ਡਿਜ਼ਾਈਨ। ਔਰ ਇਹਦੇ ਵਿੱਚ ਸਾਡੇ ਕੋਲੇ ਤਿੰਨ ਕਲਰ ਹੈਗੇ ਨੇ ਇਸੇ ਸੇਮ ਡਿਜ਼ਾਈਨ ਦੇ ਵਿੱਚ। ਪਹਿਲਾ ਕਲਰ ਇਹ ਹੈਗਾ ਜੀ। ਸੈਕਿੰਡ ਕਲਰ ਮੈਂ ਤੁਹਾਨੂੰ ਦਿਖਾਉਂਦੀ ਹਾਂ, ਹਲਕਾ ਫੁਲਕਾ ਇਹਨਾਂ ਦੇ ਡਿਜ਼ਾਈਨ ਦੇ ਵਿੱਚ ਚੇਂਜਸ। ਸੈਕਿੰਡ ਦੇਖੋ, ਬਹੁਤ ਹੀ ਸੋਹਣਾ ਇਹ ਗੋਲਡਨ ਜਿਹਾ ਸ਼ੇਡ ਹੈਗਾ। ਗੋਲਡਨ ਨਹੀਂ, ਆਪਾਂ ਇਹਨੂੰ ਕਹਾਂਗੇ ਓਲਿਵ ਸ਼ੇਡ ਕਹਾਂਗੇ, ਓਲਿਵ ਜਿਹਾ ਸ਼ੇਡ ਹੈ, ਬਹੁਤ ਹੀ ਪਿਆਰਾ। ਇਹਦੇ ਦੇਖੋ, ਇਹਦੀ ਸਲਵਾਰ ਦੇ ਵਿੱਚ ਛੋਟੀ ਛੋਟੀ ਬੂਟੀ ਆਏਗੀ ਔਰ ਇਹਦਾ ਦੁਪੱਟਾ ਵੀ ਬਹੁਤ ਹੀ ਪਿਆਰਾ ਬਣਿਆ ਹੋਇਆ ਹੈਗਾ। ਇਹਦੇ ਦੁਪੱਟੇ ਦੇ ਵਿੱਚ ਵੀ ਜਿਹੜਾ ਹੈਗਾ ਸੈਂਟਰ ਦੇ ਵਿੱਚ ਸ਼ਰਟ ਵਾਲਾ ਪ੍ਰਿੰਟ ਆਏਗਾ ਜੀ ਔਰ ਪੱਲਿਆਂ ਦੇ ਉੱਪਰ ਜਿਹੜਾ ਹੈਗਾ ਚਾਰੇ ਪਾਸੇ ਬਾਰਡਰ ਜਿਹੜਾ ਹੈਗਾ ਉਹ ਸਲਵਾਰ ਵਾਲਾ ਹੋਏਗਾ। ਬਹੁਤ ਹੀ ਛੋਟੀ ਛੋਟੀ ਪਿਆਰੀ ਜਿਹੀ ਬੂਟੀ ਸਲਵਾਰ ਦੇ ਵਿੱਚ ਔਰ ਤੁਸੀਂ ਸ਼ਰਟ ਦਾ ਪ੍ਰਿੰਟ ਇੱਕ ਵਾਰੀ ਚੈੱਕ ਕਰੋ।
ਔਰ ਕਲਰ ਬਹੁਤ ਹੀ ਸੋਹਣਾ ਡਿਫਰੈਂਟ ਜਿਹਾ ਓਲਿਵ ਸ਼ੇਡ ਹੈਗਾ ਇਹ। ਇਹ ਸੂਟ ਵੀ ਸਾਡੇ ਕੋਲ ਸੇਮ ਉਸੇ ਰੇਂਜ 'ਚ ਅਵੇਲੇਬਲ ਹੈਗਾ, 1250 ਦੇ ਵਿੱਚ, 1250 ਦੀ ਰੇਂਜ ਦੇ ਵਿੱਚ। ਬਹੁਤ ਹੀ ਪਿਆਰੇ ਸੂਟਸ ਨੇ ਔਰ ਅਕੋਰਡਿੰਗ ਟੂ ਸੀਜ਼ਨ ਜਿਹੜੀ ਹੈਗੇ ਨੇ ਉਹ ਹੈਗੇ ਨੇ। ਬਹੁਤ ਹੀ ਸੋਫਟ ਫੈਬਰਿਕ ਹੈ ਇਹਨਾਂ ਦਾ, ਕਾਟਨ, ਕੋਈ ਲਾਈਨਿੰਗ ਦੀ ਰਿਕੁਆਇਰਮੈਂਟ ਇਹਨਾਂ ਦੇ ਵਿੱਚ ਨਹੀਂ ਹੈਗੀ। ਤੁਹਾਨੂੰ ਮੈਂ ਇਸ ਦੇ ਵਿੱਚ ਇੱਕ ਸ਼ੇਡ ਸਾਡੇ ਕੋਲੇ ਹੋਰ ਆਇਆ ਹੈਗਾ, ਉਹ ਵੀ ਮੈਂ ਤੀਸਰਾ ਸ਼ੇਡ ਵੀ ਤੁਹਾਨੂੰ ਦਿਖਾਉਂਦੀ ਹੈਗੀ ਹਾਂ। ਤੀਸਰਾ ਸ਼ੇਡ ਵੀ ਬਹੁਤ ਹੀ ਸੋਹਣਾ ਗ੍ਰੀਨ ਹੈਗਾ ਗਾ। ਦੇਖੋ, ਇਹ ਗ੍ਰੀਨ ਥੋੜ੍ਹਾ ਡੀਪ ਗ੍ਰੀਨ ਆਪਾਂ ਇਹਨੂੰ ਕਹਿ ਸਕਦੇ ਹੈਗੇ, ਸੋਹਣਾ ਗ੍ਰੀਨ ਕਲਰ ਹੈਗਾ ਗਾ, ਜਿੱਦਾਂ ਦੂਸਰੇ ਮਤਲਬ ਸ਼ਾਰਪ ਗ੍ਰੀਨ ਨਹੀਂ ਹੈਗਾ ਇਹ। ਔਰ ਇਹਦੀ ਵੀ ਸੇਮ ਸਲਵਾਰ ਦੇ ਵਿੱਚ ਬੂਟੀ ਆਏਗੀ ਜੀ ਇੱਦਾਂ ਬਹੁਤ ਹੀ ਪਿਆਰੀ, ਐਂਡ ਦੁਪੱਟੇ ਦੇ ਵਿੱਚ ਵੀ ਬਾਰਡਰ ਬਾਹਰਲੀ ਸਾਈਡ ਦੁਪੱਟੇ ਵਾਲਾ, ਸੌਰੀ, ਸਲਵਾਰ ਵਾਲਾ ਔਰ ਸੈਂਟਰ ਦੇ ਵਿੱਚ ਸ਼ਰਟ ਵਾਲਾ ਬਾਰਡਰ ਆਏਗਾ। ਇਹਦੀ ਓਵਰਆਲ ਸਾਰੇ ਪ੍ਰਿੰਟ ਦੀ ਤੁਹਾਨੂੰ ਮੈਂ ਫੋਟੋ ਦਿਖਾਨੀ ਹੈਗੀ ਹਾਂ, ਇੱਕ ਵਾਰ ਤੁਸੀਂ ਚੈੱਕ ਕਰ ਸਕਦੇ ਹੈਗੇ ਹੋਗੇ। ਇਹ ਸਲਵਾਰ ਤੇ ਸ਼ਰਟ, ਇਹ ਤੁਹਾਨੂੰ ਮੈਂ ਪੂਰੇ ਸੂਟ ਦੀ ਜਿਹੜੀ ਹੈਗੀ ਹੈ ਦਿਖਾਨੀ ਹੈ। ਐਦਾਂ ਇਹ ਸਾਰਾ ਸੂਟ ਲੱਗੇਗਾ ਜੀ, ਬਹੁਤ ਹੀ ਪਿਆਰਾ ਹੈਗਾ। ਕੁਛ ਸੂਟ ਸਾਡੇ ਕੋਲ ਹੋਰ ਰੀਸਟੋਕ ਹੋਏ ਨੇ ਜਿਹੜੇ ਆਊਟ ਆਫ ਸਟਾਕ ਹੋ ਗਏ ਸੀਗੇ, ਉਹਨਾਂ ਦੀ ਵੀ ਤੁਹਾਨੂੰ ਮੈਂ ਇੱਕ ਵਾਰੀ ਹਲਕੀ ਝਲਕ ਜਿਹੜੀ ਹੈਗੀ ਦਿਖਾ ਦਿੰਦੀ ਹੈਗੀ ਆ। ਇੱਕ ਇਹ ਕਲਰ ਆਊਟ ਆਫ ਸਟਾਕ ਹੋਇਆ ਸੀ ਔਰ ਭੈਣਾਂ ਦੀ ਡਿਮਾਂਡ ਵੀ ਸੀਗੀ ਇਸ ਸਟਾਕ ਦੀ, ਸੌਰੀ, ਇਸ ਸੂਟ ਦੀ। ਇਹ ਵੀ ਸੂਟ ਸਾਡੇ ਕੋਲ ਰੀਸਟੋਕ ਹੋ ਚੁੱਕਾ ਜੀ। ਇਹ ਵੀ ਬਹੁਤ ਹੀ ਪਿਆਰਾ, ਦੇਖੋ ਸਲਵਾਰ ਦੇ ਵਿੱਚ ਛੋਟੀ ਛੋਟੀ ਬੂਟੀ ਦਾ ਪ੍ਰਿੰਟ, ਕਲਰ ਕਿੰਨਾ ਸੋਹਣਾ ਖਿੜਿਆ ਖਿੜਿਆ ਕਲਰ ਹੈਗਾ ਇਹਦਾ। ਔਰ ਇਹ ਦੁਪੱਟਾ ਹੈਗਾ, ਦੁਪੱਟੇ ਦੇ ਵਿੱਚ ਜਿਹੜਾ ਸੈਂਟਰ ਸਲਵਾਰ ਵਾਲਾ ਪ੍ਰਿੰਟ ਆਏਗਾ ਜੀ ਔਰ ਪੱਲਿਆਂ ਦੇ ਉੱਪਰ ਇਹਦੇ ਇੱਦਾਂ ਸ਼ਰਟ ਵਾਲਾ ਪ੍ਰਿੰਟ ਹੈਗਾ। ਇਹਦੀ ਮੈਂ ਤੁਹਾਨੂੰ ਦੂਰ ਤੋਂ ਸਾਰੀ ਵੀਡੀਓ ਜਿਹੜੀ ਮੈਂ ਤੁਹਾਨੂੰ ਦਿਖਾ ਦਿੰਦੀ ਹੈਗੀ ਹਾਂ ਕਿੱਦਾਂ ਇਹਦੀ ਲੁੱਕ ਰਹੇਗੀ। ਇੱਕ ਇਹ ਆਪਣੇ ਕੋਲੇ ਦੂਸਰਾ ਗ੍ਰੇ ਸ਼ੇਡ ਦੀ ਵੀ ਕਾਫੀ ਡਿਮਾਂਡ ਭੈਣਾਂ ਕਰ ਰਹੀਆਂ ਸੀ, ਸਿਲਵਰ ਗ੍ਰੇ ਚਾਹੀਦਾ ਹੈਗਾ, ਤਾਂ ਗ੍ਰੇ ਵੀ ਆਪਣੇ ਕੋਲੇ। ਇਹ ਸਾਰੇ ਆਪਣੇ ਕੋਲੇ 4-5 ਪੀਸਿਸ ਇੱਦਾਂ ਹੀ ਸਟਾਕ ਦੇ ਵਿੱਚ ਨੇ ਅਤੇ ਤੁਸੀਂ ਆਪਣੇ ਜਿਨ੍ਹਾਂ ਨੂੰ ਵੀ ਇਹਨਾਂ ਦੀ ਰਿਕੁਆਇਰਮੈਂਟ ਹੈਗੀ ਆ, ਆਪਣੇ ਦਿੱਤੇ ਹੋਏ ਨੰਬਰ ਦੇ ਉੱਪਰ ਤੁਸੀਂ ਕੰਟੈਕਟ ਕਰ ਸਕਦੇ ਹੈਗੇ ਹੋ। ਔਰ ਕੁਛ ਪੀਸ ਜਿਹੜੇ ਹੋਰ ਆਊਟ ਆਫ ਸਟਾਕ ਹੋਏ ਸੀਗੇ, ਉਹਨਾਂ ਨੂੰ ਤੁਹਾਨੂੰ ਮੈਂ ਸ਼ੋਰਟਲੀ ਦਿਖਾਉਂਦੀ ਹੈਗੀ। ਇਹ ਆਪਣਾ ਆਊਟ ਆਫ ਸਟਾਕ ਹੋ ਗਿਆ ਸੀਗਾ, ਇਹ ਵੀ ਆ ਗਿਆ ਹੈਗਾ ਗਾ। ਇਹ ਕਲਰ ਵੀ, ਇਹ ਵਾਲਾ ਕਲਰ ਆਊਟ ਆਫ ਸਟਾਕ ਹੋਇਆ ਸੀਗਾ ਜੀ, ਇਹ ਵੀ ਆ ਗਿਆ ਹੈਗਾ ਗਾ।
ਔਰ ਇਹ ਵੀ ਆ ਗਿਆ ਹੈਗਾ। ਇਹਦੇ ਤਿੰਨੋਂ ਕਲਰ ਜਿਹੜੇ ਹੈਗੇ ਆ, ਉਹ ਰੀਸਟਾਕ ਹੋ ਚੁੱਕੇ ਨੇ। ਇਹਨਾਂ 'ਚ ਤੁਸੀਂ ਕੋਈ ਵੀ ਸੂਟ ਬਾਈ ਕਰਨਾ ਚਾਹੁੰਦੇ ਹੋ, ਸਕਰੀਨ 'ਤੇ ਦਿੱਤੇ ਹੋਏ ਨੰਬਰ ਦੇ ਉੱਪਰ ਸਾਡੇ ਨਾਲ ਕੰਟੈਕਟ ਕਰ ਸਕਦੇ ਹੈਗੇ ਹੋਗੇ। ਸਕਰੀਨਸ਼ਾਟ ਲੈ ਕੇ ਉਹਦੇ ਉੱਪਰ ਤੁਸੀਂ WhatsApp ਕਰ ਸਕਦੇ ਹੋ ਜੀ। ਆਪਣਾ ਨੰਬਰ ਹੈਗਾ 7837382377, 7837382377। ਔਰ ਮੇਰੀ ਰਿਕੁਐਸਟ ਆ, ਜਿਨ੍ਹਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜੋ ਆਪਣੇ ਚੈਨਲ ਦੇ ਉੱਪਰ ਨਵੇਂ ਹੈਗੇ ਨੇ, ਪਲੀਜ਼ ਅੱਛੇ ਅੱਛੇ ਸੂਟਸ ਦੇ ਲਈ, ਨਾਰਮਲ ਰੇਟਸ ਦੇ ਲਈ, ਸੋਹਣੇ ਸੋਹਣੇ ਡਿਜ਼ਾਈਨ ਦੇ ਲਈ, ਅੱਛੀ ਕੁਆਲਿਟੀ, ਡਿਫਰੈਂਟ ਸਟਾਈਲ ਦੇ ਲਈ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਔਰ ਇਹਦਾ ਪ੍ਰਾਈਸ ਮੈਂ ਤੁਹਾਨੂੰ ਇੱਕ ਵਾਰ ਫਿਰ ਦੱਸ ਦਿੰਦੀ ਹਾਂ, 1250 ਇਹ ਸੂਟ ਦਾ ਪ੍ਰਾਈਸ ਹੈਗਾ ਜੀ। ਔਰ ਦੁਪੱਟਾ ਸੂਟਸ ਨੇ ਔਰ ਸਾਰਿਆਂ ਦਾ ਫੈਬਰਿਕ 2.5, 2.5 2.5 ਮੀਟਰ ਰਹੇਗਾ। 2.5 ਮੀਟਰ ਸਲਵਾਰ, ਸ਼ਰਟ ਵੀ 2.5 ਔਰ ਦੁਪੱਟਾ ਵੀ 2.5 ਮੀਟਰ ਦਾ ਹੋਏਗਾ। ਛੋਟੇ ਦੁਪੱਟੇ ਨਹੀਂ, ਪੂਰੇ ਖੁੱਲ੍ਹੇ ਡੁੱਲੇ ਸਰਦਾਰੀ ਦੁਪੱਟੇ ਹੈਗੇ ਨੇ ਵੱਡੇ। ਸੋ ਦੇਖਦੇ ਰਹੋ ਆਪਣੀ videos. Thank you so much. ਰੱਬ ਰਾਖਾ।